ਸਾਡੇ ਵੱਡਿਆਂ ਵਡੇਰਿਆਂ ਦੇ ਵੇਲੇ ਜਿਹੜੀ ਰੀਤ ਬਣਾਈ ਗਈ ਸੀ ਕਿ ਕਿਸੇ ਭਾਈ ਕਦੀ ਭੋਗ ਤੇ ਜਾਣਾ, ਕਿਸੇ ਦੁੱਖ ਵਿੱਚ ਸ਼ਰੀਕ ਬਣਨਾ ਨਾ ਜਾ ਕੇ, ਤੇ ਉਦੋਂ ਸਾਨੂੰ ਇੱਕ ਪਹਿਰਾਵਾ ਦਿੱਤਾ ਗਿਆ ਸੀ, ਬਜ਼ੁਰਗਾਂ ਨੇ ਸਿਖਾਇਆ ਸੀ ਸਾਨੂੰ। ਮਾਈਆਂ ਭੈਣਾਂ ਚਿੱਟੀਆਂ ਚੁੰਨੀਆਂ ਲੈ ਕੇ ਜਾਂਦੀਆਂ ਸਨ, ਪਰ ਅੱਜ ਉਹ ਗੱਲਾਂ ਰਹੀਆਂ ਨਹੀਂ, ਹਰ ਕੁਝ ਬਦਲ ਗਿਆ। ਅੱਜ ਸਾਧ ਸੰਗਤ ਕਿਸੇ ਮਾੜੇ ਥਾਂ ਤੇ ਵੀ ਜਾਣਾ ਹੈ, ਇੰਨਾ ਕੁ 1 ਘੰਟਾ ਪਹਿਲਾਂ ਸ਼ੀਸ਼ੇ ਸਾਹਮਣੇ ਲੱਗਦਾ ਹੈ, ਇੰਨਾ ਕੁ ਹਾਰ ਸ਼ਿੰਗਾਰ ਹੁੰਦਾ ਹੈ, ਬੰਦਾ ਵਿਚਾਰਾ ਕਮਲਾ ਹੋ ਜਾਂਦਾ ਕਿ ਆਓ ਕਦੋਂ ਚੱਲੀਏ, ਤੇ ਉਦੋਂ ਘੜੀ ਦਾ ਪਤਾ ਨਹੀਂ ਲੱਗਦਾ ਤੇ ਸਮਾਂ ਕਦੋਂ ਲੰਘਿਆ ਹੁੰਦਾ ਹੈ। ਕਿਉਂ? ਅੱਜ ਹਰ ਗੱਲਾਂ ਤੋਂ ਅਸੀਂ ਮੁਨੱਕਰ ਹੁੰਦੇ ਪਏ ਹਾਂ। ਭੋਗ ਤੇ ਜਾਣ ਵੇਲੇ ਸਾਡਾ ਲਿਬਾਸ ਉਹ ਬਣ ਗਿਆ, ਮੈਂ ਕਹਿ ਨਹੀਂ ਸਕਦਾ। ਤੇ ਉੱਥੇ ਜਾ ਕੇ ਅੱਜ ਕੱਲ੍ਹ ਤਾਂ ਸੱਸਾਂ ਵੀ ਮਾਡਰਨ ਹੋ ਗਈਆਂ ਜੀ, ਧੀਏ ਚੰਗੀ ਤਰ੍ਹਾਂ ਤਿਆਰ ਹੋ ਕੇ ਬਾਹਰ।